ਦੇਖੋ, ਹੁਣ ਜਾਖੜ ਸਾਹਿਬ, ਮੈਂ ਉਹਨਾਂ ਬਾਰੇ ਕੁਝ ਕਹਿਣਾ ਨਹੀਂ ਚਾਹੁੰਦਾ। ਉਹਨਾਂ ਨੂੰ ਤਾਂ ਨੈਤਿਕ ਕੋਈ ਅਧਿਕਾਰ ਹੀ ਨਹੀਂ ਰਿਹਾ। ਜਿਸ ਵਿਅਕਤੀ ਨੇ ਪਹਿਲਾਂ ਕਾਂਗਰਸ ਬਤੌਰ ਪ੍ਰਧਾਨ ਰਹੇ ਔਰ ਕੈਂਪੇਨ ਕਮੇਟੀ ਦੇ ਚੇਅਰਮੈਨ ਰਹੇ, ਪੂਰੀ ਕਾਂਗਰਸ ਦਾ ਜੋ ਜਨਾਜ਼ਾ ਕੱਢਿਆ ਉਹਨਾਂ ਲੋਕਾਂ ਨੇ, ਪ੍ਰਾਈਮ ਪੋਸਟ ਤੇ ਹੁੰਦੇ ਰਿਹਾ, 4 ਸਾਲ ਤੋਂ ਉਹ ਪੰਜਾਬ ਦੇ ਪ੍ਰਧਾਨ ਰਹਿ ਗਏ ਤਕਰੀਬਨ, ਫਿਰ ਕੈਂਪੇਨ ਕਮੇਟੀ ਦੇ ਚੇਅਰਮੈਨ ਸੀਗੇ ਤੇ ਜਾਣ ਬੁੱਝ ਕੇ ਉਹਨਾਂ ਲੋਕਾਂ ਨੇ ਕਾਂਗਰਸ ਨੂੰ ਹਰਾਉਣ ਦਾ ਕੰਮ ਕੀਤਾ, ਕਿਉਂਕਿ ਬੀਜੇਪੀ ਨਾਲ ਅੰਦਰ ਖਾਤੇ ਕਾਂਗਰਸ 'ਚ ਹੁੰਦਿਆਂ ਰਲੇ ਹੋਏ ਸਨ। ਤਾਂ ਹੀ ਕਦੇ ਕਿਹਾ ਹਿੰਦੂ ਦੀ ਗੱਲ ਕਰਦੇ ਸਨ, ਹਿੰਦੂ ਵਾਸਤੇ ਕੋਈ ਜਗ੍ਹਾ ਨਹੀਂ ਹੈ। ਜਦ ਕਿ ਹੁਣ ਜਾਖੜ ਸਾਹਿਬ ਇੱਕ ਵੀ ਸ਼ਬਦ ਨਹੀਂ ਬੋਲੇ। ਬਤੌਰ ਪ੍ਰਧਾਨ ਉਹਨਾਂ ਨੂੰ ਕੋਈ ਹੋਰ ਜ਼ਿੰਮੇਵਾਰੀ ਨਹੀਂ ਦਿੱਤੀ ਗਈ। ਲੱਗਦਾ ਸੀਗਾ ਕਿ ਸੈਂਟਰ ਦੇ ਵਿੱਚ ਗਵਰਨਮੈਂਟ 'ਚ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਜਾਊਗੀ। ਹੁਣ ਕਿਉਂ ਨਹੀਂ ਕਿਹਾ ਗਿਆ ਕਿ ਬੀਜੇਪੀ ਨੇ ਕਿਸੇ ਹਿੰਦੂ ਨੂੰ ਕੋਈ ਅਹਿਮੀਅਤ ਨਹੀਂ ਦਿੱਤੀ? ਸੋ ਮੇਰੇ ਕਹਿਣ ਦਾ ਮਤਲਬ ਹੈਗਾ ਕਿ 26 ਸਾਲਾਂ ਬਾਅਦ ਪਹਿਲੀ ਵਾਰੀ ਜਾਖੜ ਸਾਹਿਬ ਦੇ ਪ੍ਰਧਾਨ ਹੁੰਦਿਆਂ ਇੱਕ ਵੀ ਸੀਟ ਬੀਜੇਪੀ ਨਹੀਂ ਜਿੱਤੀ। ਅਦਰਵਾਈਜ਼ ਸਨੀ ਦਿਓਲ ਕਦੇ ਜਿੱਤ ਗਿਆ, ਕਦੇ ਗੁਰਦਾਸਪੁਰ ਜਿੱਤ ਗਈ, ਕਦੇ ਹੁਸ਼ਿਆਰਪੁਰ ਜਿੱਤ ਗਈ। ਪਹਿਲੀ ਵਾਰੀ ਰਿਕਾਰਡ ਕਾਇਮ ਕੀਤਾ ਜਾਖੜ ਸਾਹਿਬ ਨੇ। ਔਰ ਜਾਖੜ ਸਾਹਿਬ ਆਪ ਜਿੱਥੋਂ ਦੇ ਫਿਰੋਜ਼ਪੁਰ ਦੇ, ਉੱਥੇ ਵੀ ਬੀਜੇਪੀ ਹਾਰੀ ਹੈ। ਸੋ ਮੇਰੇ ਕਹਿਣ ਦਾ ਮਤਲਬ ਹੈ, ਨੈਤਿਕਤਾ ਦੇ ਆਧਾਰ ਤੇ ਕਮ ਸੇ ਕਮ ਬੰਦੇ ਨੂੰ, ਹੁਣ ਉਮਰ ਵੀ 17 ਦੇ ਹੋ ਗਏ ਨੇ ਜਾਖੜ ਸਾਹਿਬ, ਹੁਣ ਤਾਂ ਢਲ ਜਾਣਾ ਚਾਹੀਦਾ ਹੈ। ਉਹੀ ਮਾਈਂਡ ਸੈਟ, ਉਹੀ ਆਕੜ, ਉਹੀ ਐਰੋਗੈਂਸ। ਮੈਨੂੰ ਲੱਗਦਾ ਕਿ ਹੁਣ ਤਾਂ ਨਿਮਰਤਾ ਹੋਣੀ ਚਾਹੀਦੀ ਹੈ ਇਸ ਉਮਰ 'ਚ, ਇਹੋ ਜਿਹੀਆਂ ਗੱਲਾਂ ਨਹੀਂ। ਬਾਕੀ ਜਾਖੜ ਸਾਹਿਬ ਬਹੁਤ ਆਪਣੇ ਆਪ 'ਚੋਂ ਸਿਆਣੇ ਨੇ। ਠੀਕ ਹੈ।
ਸਰ, ਅੱਜ ਸੈਸ਼ਨ ਦੇ ਵਿੱਚ ਬਿੱਲ ਪਾਸ ਹੋਇਆ ਹੈ, ਪੰਚਾਇਤੀ ਚੋਣਾਂ 'ਚ ਜਿਹੜੀਆਂ ਸਿੰਬਲ ਦੇ ਉੱਤੇ ਨਹੀਂ ਲੜੀਆਂ ਜਾਣਗੀਆਂ, ਇਹ ਕਿਹਾ ਗਿਆ ਹੈ। ਕਿੱਦਾਂ ਇਹਨੂੰ ਦੇਖਦੇ?
ਦੇਖੋ, ਮੈਨੂੰ ਇਸ ਗੱਲ ਬਾਰੇ ਨਹੀਂ ਪਤਾ ਕਿ ਪੰਚਾਇਤੀ ਚੋਣਾਂ ਜਿਹੜੀਆਂ ਪਹਿਲਾਂ ਸਰਪੰਚੀ ਦੀਆਂ ਸੀ ਜਾਂ ਮੈਂਬਰੀ ਦੀਆਂ ਸੀ, ਮਾਨ ਸਾਹਿਬ, ਉਹ ਤਾਂ ਕਦੇ ਵੀ ਨਹੀਂ ਹੋਈਆਂ, ਕਦੇ ਵੀ ਸਿੰਬਲ ਤੇ ਨਹੀਂ ਹੋਈਆਂ।
ਕਦੇ ਵੀ ਨਹੀਂ ਹੋਈ।
ਇਹ ਕਿਹੜੀ ਪੰਚਾਇਤੀ ਚੋਣਾਂ ਦੀ ਗੱਲ ਕਰ ਰਹੇ ਮਾਨ ਸਾਹਿਬ, ਮੈਨੂੰ ਪਤਾ ਨਹੀਂ, ਕਿਉਂਕਿ ਬਦਲਾਵ ਦੀ ਪਾਰਟੀ ਹੈ ਨਾ, ਬਦਲਾਵ ਹੈ ਹਰ ਚੀਜ਼ ਦੇ ਵਿੱਚ, ਨੁਕਤਾਚੀਨੀ ਹਰ ਚੀਜ਼ ਦੇ ਵਿੱਚ, ਕੋਈ ਨਾ ਕੋਈ ਨਵੀਂ ਗੱਲ। ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਜਿਹੜੀਆਂ ਸੀ, ਉਹੀ ਚੁਣਾਵ ਚਿੰਨ੍ਹ ਤੇ ਹੁੰਦੀਆਂ ਸਨ। ਪੰਚਾਇਤੀ ਚੋਣਾਂ ਔਰ ਮੈਂਬਰ ਪੰਚਾਇਤ ਔਰ ਸਰਪੰਚ ਦੀ ਚੋਣ ਕਦੇ ਚੁਣਾਵ ਤੇ ਨਹੀਂ ਹੋਈ। ਅਨਦਰ ਥਿੰਗ ਮਾਈਟ ਬੀ ਇਹਨਾਂ ਦੇ ਮਨ 'ਚ ਖਸਤਾ ਹੋਵੇ ਕਿ ਯਾਰ ਇਹ ਨਾ ਹੋਵੇ ਵੀ ਚੁਣਾਵ ਚਿੰਨ੍ਹ ਤੇ ਲੜੀਏ ਪਿੰਡਾਂ 'ਚ ਤੇ ਸਾਰੀਆਂ ਹਾਰ ਜਾਈਏ ਤੇ ਵਿਰੋਧੀ ਇਹ ਕਹਿਣ ਕਿ ਇਹ ਤਾਂ ਸਰਕਾਰ ਫੇਰ ਹਾਰ ਗਈ, ਕਿਉਂਕਿ ਉੱਥੇ ਤਾਂ ਬਾਈ ਇਲੈਕਸ਼ਨ ਨਹੀਂ ਨਾ ਹੋਣਾ, ਉਹ ਤਾਂ ਜਨਰਲ ਇਲੈਕਸ਼ਨ ਹੈ। ਬਾਈ ਇਲੈਕਸ਼ਨ ਤਾਂ ਲੁੱਟੀ ਜਾ ਸਕਦੀ ਹੈ ਪੈਸੇ ਨਾਲ, ਦਲ ਬਲ ਨਾਲ। ਸੋ ਇਹਨਾਂ ਨੇ ਕਿਹਾ ਡਰਦਿਆਂ ਨੇ ਮਤਾ ਹੀ ਪਾਸ ਕਰ ਦਿਓ, ਹਾਲਾਂਕਿ ਉਹ ਹੁੰਦੀਆਂ ਨਹੀਂ ਕਦੇ ਵੀ।
ਕਿ ਕੋਈ ਪੰਚਾਇਤੀ ਚੋਣਾਂ ਅਸੀਂ, ਇਹ ਪੰਚਾਇਤੀ ਚੋਣਾਂ ਅਸੀਂ ਚੁਣਾਵ ਚਿੰਨ੍ਹ ਤੇ ਨਹੀਂ ਲੜਾਂਗੇ। ਹਾਂ, ਜਿਹੜੇ ਜਿੱਤ ਜਾਣਗੇ ਉਹ ਅਸੀਂ ਅਪਣਾ ਲਾਂਗੇ, ਕਵਾਂਗੇ ਸਾਡੇ ਹੀ ਜਿੱਤੇ 70%।
ਜਿਹੜਾ ਇਹ ਵੀ ਨਾਲ ਕਿਹਾ ਗਿਆ ਵੀ ਜਿਹੜੇ ਸਰਬਸੰਮਤੀ ਨਾਲ ਹੁੰਦੇ ਉਹਨਾਂ ਨੂੰ 5 ਲੱਖ ਰੁਪਈਆ ਦੇਵਾਂਗੇ ਔਰ ਨਾਲ ਉੱਥੇ ਹਸਪਤਾਲ ਔਰ ਸਟੇਡੀਅਮ ਖੋਲਾਂਗੇ ਉਸ ਪਿੰਡ ਦੇ ਵਿੱਚ।
ਉਹ ਸਰ, ਇਹ ਕੋਈ ਨਵੀਂ ਥੋੜੀ ਗੱਲ ਹੈ। 5 ਲੱਖ ਰੁਪਏ ਦੀ ਸਕੀਮ ਕਾਂਗਰਸ ਪਾਰਟੀ ਵੇਲੇ ਦੀ ਹੈ, ਸਰਬਸੰਮਤੀ ਵੇਲੇ ਦੀ। ਰਾਦਰ I think, ਮੈਨੂੰ I don't know, ਮੈਨੂੰ ਯਾਦ ਨਹੀਂ ਹੈ, 10 ਲੱਖ ਰੁਪਏ ਦੀ ਸੀ। ਇਹ ਨਵੀਂ ਕਿਹੜੀ ਗੱਲ ਹੈ? ਔਰ ਜਿਹੜੀ ਹਸਪਤਾਲ ਖੋਲ੍ਹਣ ਦੀ ਗੱਲ ਕਰਦੇ ਆ, ਯਾਰ ਕਿਉਂ ਝੂਠ ਮਾਰੀ ਜਾਂਦੇ ਹੋ ਮਾਨ ਸਾਹਿਬ? ਕਿਹੜੇ ਸਟੇਡੀਅਮ ਦੀ ਗੱਲ ਕਰਦੇ ਹੋ? ਜਿਹੜੇ ਪੁਰਾਣੇ ਸਟੇਡੀਅਮ ਸਾਡੇ ਬਣੇ ਹੋਏ ਹੈ, ਕਿਰਪਾ ਕਰਕੇ ਉਹਨਾਂ ਦੇ ਵਿੱਚ ਗਾਵਾਂ ਮੱਝਾਂ ਚਰ ਰਹੀਆਂ, ਉਹਨਾਂ ਨੂੰ ਹੀ ਬਹਾਲ ਕਰ ਲਓ। ਆਲਰੇਡੀ ਜੋ ਸਟੇਡੀਅਮਸ ਸਾਡੇ ਕੋਲੇ ਬਣੇ ਆ, ਇਹੀ ਤਾਂ ਪ੍ਰੋਬਲਮ ਹੈ ਸਿਸਟਮ ਦੀ, ਇਹੀ ਤਾਂ ਸਰਕਾਰਾਂ ਦੀ ਦਿੱਕਤ ਹੈ। ਵੈਲਨੈਸ ਸੈਂਟਰ ਹੁੰਦੇ ਸੀ ਇੱਕ ਵੈਲਨੈਸ ਸੈਂਟਰ, ਜਿਹਦੇ ਕਰਕੇ ਸਾਡੀ ਕੇਂਦਰ ਦੇ ਹੈਲਥ ਮਹਿਕਮੇ ਨੇ ਸਾਡੀ ਗ੍ਰਾਂਟ ਰੋਕੀ ਵੀ ਹੈ। ਇਹਨਾਂ ਨੇ ਮਾਂ ਦਿਆਂ ਸ਼ੇਰਾਂ ਨੇ ਵੈਲਨੈਸ ਸੈਂਟਰ ਨੂੰ ਆਮ ਆਦਮੀ ਸਿਪਾਹੀ ਕੇ ਸੈਂਟਰ ਬਣਾਤਾ, ਜਿੱਥੇ ਸਾਡੇ ਬਣੀ ਸੀ। ਜਿਵੇਂ ਵਾਦੀਆਂ ਹੈ, ਗਿੱਦੜਬਾਹਾ ਹਲਕੇ 'ਚ ਵੈਲਨੈਸ ਸੈਂਟਰ ਆਲਰੇਡੀ ਐਸਟੈਬਲਿਸ਼ ਹੈ 30 ਸਾਲਾਂ ਦਾ, ਉਹਦੇ ਉੱਤੇ ਲਿਖਤਾ ਆਪਦਾ ਬੋਰਡ ਲਾਤਾ ਕਿ now it's a Aam Aadmi Party clinic ਦਾ, ਉਹ ਜਿਹੜਾ ਆਮ ਆਦਮੀ ਪਾਰਟੀ ਉਹ ਮਹੱਲਾ ਕਲੀਨਿਕ ਵਾਲਾ। ਹੁਣ ਉਹ ਸੈਂਟਰ ਸਰਕਾਰ ਅੜ ਕੇ ਬੈਠੀ ਹੈ ਕਿ ਯਾਰ ਤੁਸੀਂ ਵੈਲਨੈਸ ਸੈਂਟਰ ਦਾ ਨਾਮ ਬਦਲ ਕੇ ਤੁਸੀਂ ਆਮ ਆਦਮੀ ਪਾਰਟੀ ਕਰਤਾ, ਆਹ ਮਹੱਲਾ ਕਲੀਨਿਕ ਕਰਤਾ, ਆਮ ਆਦਮੀ ਪਾਰਟੀ ਦਾ ਕਲੀਨਿਕ ਇਹ। ਸੋ that's the problem. ਮਸ਼ਹੂਰੀ ਦੀ ਜਿਹੜੀ ਆਦਤ ਹੈ ਨਾ, ਉਹ ਜਾਂਦੀ ਨਹੀਂ ਹੈ ਬੰਦੇ ਨੂੰ। ਮੈਂ ਇਹ ਕਹਿ ਰਿਹਾ ਕਿ ਜਿਹੜੇ ਚਲਦੇ ਸਟੇਡੀਅਮਸ ਹੈਗੇ ਨੇ, ਮੈਂ ਦਿਖਾ ਦਿੰਦਾ, ਗਿੱਦੜਬਾਹਾ ਦੇ ਬਹੁਤ ਸਾਰੇ ਪਿੰਡਾਂ 'ਚ ਸਟੇਡੀਅਮਸ ਬਣੇ ਨੇ, ਬਹਾਲ ਕਰਨ ਉਹਨਾਂ ਨੂੰ। ਨਵਾਂ ਸਟੇਡੀਅਮ ਬਥੇਰੇ ਹਲਕਿਆਂ 'ਚ ਨਵਾਂ, ਔਰ ਮੈਨੂੰ ਦੱਸ ਦੇਣ ਹੁਣ ਤੱਕ ਕਿੰਨੇ ਖੋਲ੍ਹੇ। ਕਹਿਣ ਨੂੰ ਤਾਂ ਐਲਾਨ ਕਰ ਦਿੰਦੇ ਆ। ਮੈਂ ਯਾਦ ਆ, ਮੈਂ ਜਦੋਂ ਵਿਧਾਨ ਸਭਾ 'ਚ ਹੁੰਦਾ ਸੀ, ਇਹਨਾਂ ਦਾ ਐਮਐਲਏ ਕਹਿੰਦਾ ਸੀ ਜੀ ਉੱਥੇ ਸਟੇਡੀਅਮ ਬਣਾ ਦਿਓ, ਕਹਿੰਦੇ ਨਹੀਂ ਨਹੀਂ, ਉੱਥੇ ਮਨਰੇਗਾ ਦੇ ਰਾਹੀਂ ਸਟੇਡੀਅਮ ਬਣਾ ਦਿਆਂਗੇ। ਹੁਣ ਤੱਕ ਮੈਂ ਅੱਜ ਤੁਹਾਨੂੰ ਕਹਿੰਦਾ 2.5 ਸਾਲ ਹੋ ਗਏ, ਇੱਕ ਸਟੇਡੀਅਮ ਸਰਕਾਰ ਦੱਸਦੇ ਵੀ ਅਸੀਂ ਪੈਸੇ ਲੈ ਕੇ ਬਣਾਇਆ। ਜੇ ਕੋਈ ਬਣਿਆ ਹੋਣਾ ਉਹ ਮਨਰੇਗਾ ਦੇ ਤਹਿਤ, ਉਹ ਮਨਰੇਗਾ ਜਿਹਨੂੰ ਕਾਂਗਰਸ ਪਾਰਟੀ ਨੇ ਕਿਤੇ ਲਾਗੂ ਕੀਤਾ ਸੀ, ਉਸ ਮਨਰੇਗਾ ਦੇ ਤਹਿਤ ਕੋਈ ਸਟੇਡੀਅਮ 2.5 ਸਾਲਾਂ 'ਚ ਬਣਿਆ ਹੋਣਾ, ਅਦਰਵਾਈਜ਼ ਕੋਈ ਸਟੇਡੀਅਮ ਇਹਨਾਂ ਨੇ ਹਜੇ ਤੱਕ ਸਥਾਪਿਤ ਨਹੀਂ ਕੀਤਾ।
ਸੈਸ਼ਨ ਦੇ ਵਿੱਚ ਡੀਜੀਪੀ ਦੀ ਤਲਬੀ ਨੂੰ ਕਿਵੇਂ ਦੇਖਦੇ ਹੋ?
ਇੱਕ ਲਾਸਟ ਸਵਾਲ।
ਡੀਜੀਪੀ ਨੂੰ ਤਲਬ ਕਰਕੇ ਕਿਹਾ ਗਿਆ ਲਾਅ ਐਂਡ ਆਰਡਰ ਦੀ ਸਥਿਤੀ ਠੀਕ ਨਹੀਂ ਹੈ। ਦੂਸਰੇ ਪਾਸੇ ਜਿਹੜਾ
ਸੋ ਵਾਈ ਟੂ ਡੀਜੀਪੀ ਤਲਬ ਯਾਰ? ਇੱਥੇ ਤਾਂ ਕਹਿੰਦੇ ਕਿ ਤੁਹਾਡੀ ਐਡਮਿਨਿਸਟ੍ਰੇਸ਼ਨ ਵੀਕ ਹੈ ਮਾਨ ਸਾਹਿਬ, ਮੁੱਖ ਮੰਤਰੀ ਸਾਹਿਬ, ਤੁਸੀਂ ਐਡਮਿਨਿਸਟ੍ਰੇਸ਼ਨ ਤੁਹਾਡੀ ਵੀਕ ਹੈ। ਤੁਹਾਨੂੰ ਪਤਾ ਹੈ ਪ੍ਰੀਮੈਚੁਰ ਰਿਟਾਇਰਮੈਂਟ ਕਿੰਨੇ ਲੋਕ ਲੈ ਗਏ ਨੇ ਪੁਲਿਸ ਵਾਲੇ? ਕਿਉਂਕਿ ਪੁਲਿਸ ਵਾਲਿਆਂ ਤੇ ਕਿਸੇ ਤਰੀਕੇ ਦਾ ਨਾ ਤਾਂ ਉਹਨਾਂ ਨੂੰ ਖੁੱਲ੍ਹ ਕੇ ਕੰਮ ਕਰਨ ਦਿੱਤਾ ਜਾ ਰਿਹਾ ਹੈ, ਸ਼ਾਮ ਨੂੰ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਜਾਂਦਾ ਹੈ। ਰਿਟਾਇਰਮੈਂਟ ਲੈ ਗਏ ਲੋਕ, ਖਬਰ ਲੱਗੀ ਸੀ ਕੱਲ, ਤੁਸੀਂ ਟ੍ਰਿਬਿਊਨ 'ਚ ਪੜ੍ਹੀ ਹੋਣੀ ਹੈ। ਔਰ ਕਈਆਂ ਨੇ ਇੱਛਾ ਜ਼ਾਹਿਰ ਕੀਤੀ ਹੈ ਕਿ ਅਸੀਂ ਰਿਟਾਇਰ ਹੋਣਾ ਹੈ, ਜਿਹੜੇ 50 50 70 70 ਲੱਖ ਰੁਪਏ ਤਨਖਾਹ ਲੈ ਰਹੇ ਨੇ ਪੁਲਿਸ ਵਾਲੇ।
ਮੈਂ ਨਹੀਂ ਕਹਿੰਦਾ ਕਿ ਪੁਲਿਸ ਚੰਗਾ ਕਰ ਰਹੀ ਹੈ, ਬਿਲਕੁਲ ਨਹੀਂ ਚੰਗਾ ਹੋ ਰਿਹਾ। ਐਂਡ ਉਹਦਾ ਜ਼ਿੰਮੇਦਾਰ ਤਾਂ ਗ੍ਰਹਿ ਮੰਤਰੀ ਹੈ। ਤਲਬ ਕਿਹਨੂੰ ਕਰਨਾ ਹੈ? ਡੀਜੀਪੀ ਨੂੰ ਵਿਚਾਰੇ ਨੂੰ ਕਿਉਂ ਤਲਬ ਕੀਤਾ ਹੈ? ਤਲਬ ਤਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਹੀ ਹੋਣਾ ਚਾਹੀਦਾ, ਮਾਫੀ ਮੰਗਣੀ ਚਾਹੀਦੀ ਹੈ। ਦਿਨ ਦਿਹਾੜੇ ਕਤਲੇਆਮ, ਗੋਲੀਆਂ, ਕੱਲ ਫਿਰੋਜ਼ਪੁਰ 'ਚ ਜੋ ਹੋਇਆ, ਗੋਲੀਆਂ ਚਲਾ ਚਲਾ ਕੇ ਛੱਲੀ ਕਰ ਦਿੱਤਾ। ਇਹ ਮੈਨੂੰ ਲੱਗਦਾ ਹੀ ਨਹੀਂਗਾ ਪੰਜਾਬ ਹੈ, ਇਹ ਤਾਂ ਬਿਹਾਰ ਤੋਂ ਟੱਪ ਗਿਆ ਹੈ। ਔਰ ਉਹਦੀ ਜ਼ਿੰਮੇਵਾਰੀ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਲੈਣੀ ਚਾਹੀਦੀ ਹੈ। ਗ੍ਰਹਿ ਮੰਤਰੀ ਉਹ ਨੇ, ਚੀਫ ਮਿਨਿਸਟਰ ਉਹ ਨੇ, ਡੀਜੀ ਨਹੀਂ ਹੈ। ਡੀਜੀ ਤਾਂ ਕਹੂਗਾ ਹਾਂਜੀ ਹਾਂਜੀ ਕਰਦੇ ਹਾਂ ਜੀ। ਡੀਜੀ ਦੀ ਤਲਬੀ ਜਾਣੀ ਕਿ ਲੋਕਾਂ ਦੀਆਂ ਅੱਖਾਂ ਠੰਡਾ ਕਰਨਾ।
ਪ੍ਰਧਾਨ ਜੀ, ਅੰਮ੍ਰਿਤਸਰ
ਇੱਕ ਲਾਸਟ ਸਵਾਲ, ਤੁਸੀਂ ਪੀਆਈਐਲ ਪਾਈ ਸੀ ਹਾਈ ਕੋਰਟ ਵਿੱਚ ਮੁਕਤਸਰ ਤੇ ਗਿੱਦੜਬਾਹਾ ਚ ਸੀਵਰੇਜ ਨੂੰ ਲੈ ਕੇ, ਕੀ ਤੁਹਾਡੇ ਕੋਲ ਡਾਟਾ ਆਇਆ ਸੀਗਾ ਤੇ ਕੋਰਟ ਨੇ ਵੀ ਕਿਹਾ ਕਿ ਰਿਪੋਰਟ ਮੰਗੀ ਹੈ ਸਰਕਾਰ?
ਹਾਂ, ਦੇਖੋ, 5 ਕਰੋੜ ਰੁਪਇਆ ਇਹਨਾਂ ਨੇ ਆਪਦੀ ਰੈਲੀ ਤੇ ਲਾਤਾ ਮੋੜ, ਆਰਟੀਆਈ ਦੀ ਇਨਫੋਰਮੇਸ਼ਨ ਹੈ। ਹੁਣ ਸੰਗਤ ਦਰਸ਼ਨ ਕਰ ਰਹੇ ਗਿੱਦੜਬਾਹਾ ਦੇ ਵਿੱਚ, ਪੈਸੇ ਆਰਟੀਆਈ ਪਾ ਲਿਓ, 50 ਲੱਖ ਰੁਪਏ ਦਾ ਇੱਕ ਸੰਗਤ ਦਰਸ਼ਨ ਹੋ ਰਿਹਾ ਹੁਣ। ਸਾਡੇ ਗਿੱਦੜਬਾਹਾ, ਨਾ ਕੇਵਲ ਗਿੱਦੜਬਾਹਾ ਤੇ ਮੁਕਤਸਰ, ਇਹ ਗਿੱਦੜਬਾਹਾ ਮੁਕਤਸਰ ਦੀ ਗੱਲ ਨਹੀਂ, ਉਹ ਤਾਂ ਮੈਂ PIL ਉੱਥੋਂ ਦੀ ਪਾਈ ਹੈ। ਕਿਸੇ ਸ਼ਹਿਰ ਦੇ ਵਿੱਚ ਸੀਵਰੇਜ ਦਾ ਇੰਨਾ ਮਾੜਾ ਹਾਲ ਹੈ, ਪਾਣੀ ਸੜਕਾਂ ਤੇ ਤਰਿਆ ਫਿਰਦਾ। ਇਹਨਾਂ ਕੋਲੇ ਪੁਖਤਾ ਬੰਦੋਬਸਤ ਤੇ ਮਸ਼ੀਨਾਂ ਨਹੀਂ ਹੈ ਜਿਹਦੇ ਨਾਲ ਡੀਸਿਲਟਿੰਗ ਕਰਨੀ ਸੀ। ਉਹ ਸਿਲਟ ਕੱਢਣੀ ਹੁੰਦੀ ਹੈ ਹਰ ਸਾਲ, ਉਹਦੇ ਵਾਸਤੇ ਬਕਟ ਮਸ਼ੀਨ ਚਾਹੀਦੀ ਹੈ, ਸੁਪਰ ਸੱਕਰ ਮਸ਼ੀਨ ਚਾਹੀਦੀ ਹੈ, ਇਹਨਾਂ ਕੋਲੇ ਹੈ ਨਹੀਂ ਹੈ। ਸੁਪਰ ਸੱਕਰ ਕਿਰਾਏ ਤੇ ਲੈਂਦੇ ਹੈ, ਇਹਨਾਂ ਕੋਲੇ ਪੈਸਾ ਦੇਣ ਨੂੰ ਹੈ ਨਹੀਂ ਹੈ, ਕਿਉਂਕਿ ਉਹਦਾ ਕਾਫੀ ਕਿਰਾਇਆ ਜੇ 2 ਕਿਲੋਮੀਟਰ ਦਾ ਤੁਸੀਂ ਸਾਫ਼ ਕਰਾਉਣਾ ਤਾਂ ਮੇਰੇ ਖਿਆਲ ਕਰੋੜ ਰੁਪਈਆ ਕਿ 50-70 ਲੱਖ ਰੁਪਈਆ ਚਾਹੀਦਾ ਹੈ ਸੁਪਰ ਸੱਕਰ ਮਸ਼ੀਨ ਨਾਲ ਉਹ ਸਾਰਾ ਸੀਵਰੇਜ। ਉਹ ਇਹਨਾਂ ਨੇ ਸਫਾਈ ਨਹੀਂ ਕੀਤੀ, ਮੀਂਹ ਨਾਲ, ਬਾਰਿਸ਼ ਨਾਲ 2.5 ਸਾਲਾਂ ਤੋਂ ਉਹ ਜੰਮ ਗਿਆ ਪਾਣੀ, ਮਤਲਬ ਕਿ ਸੜਕਾਂ ਤੇ ਤੁਰਿਆ ਫਿਰਦਾ। ਫਿਰ ਮੈਂ ਇਹਨਾਂ ਨੂੰ ਚਿੱਠੀਆਂ ਲਿਖੀਆਂ, ਮੰਤਰੀ ਨੂੰ ਲਿਖੀਆਂ, ਇਸ ਦੇ ਬਾਵਜੂਦ ਜਦੋਂ ਕੋਈ ਕੰਮ ਨਹੀਂ ਚੱਲਿਆ ਤਾਂ ਫਿਰ ਮੈਂ ਹਾਈ ਕੋਰਟ ਜਾ ਕੇ ਇੱਕ PIL ਪਾਈ ਹੈ। ਔਰ ਮੈਂ ਇਹ ਚਾਹੁੰਦਾ ਸਾਰੇ ਸ਼ਹਿਰਾਂ ਨੂੰ ਔਰ ਕਾਂਗਰਸ ਦੇ ਸਾਰੇ ਲੋਕਾਂ ਨੂੰ ਕਿ ਸਾਰੇ ਜਗ੍ਹਾ ਤੇ ਜਿੱਥੇ ਸਰਕਾਰ ਕੰਮ ਨਹੀਂ ਇਹ ਕਰ ਰਹੀ, ਉੱਥੇ PIL ਪਾਓ। ਇਹ ਬੇਸਿਕ ਨੀਡ ਹੈ। ਸ਼ਹਿਰਾਂ ਦੇ ਵਿੱਚ ਵਾਟਰ ਵਰਕਸ ਤੇ ਸੀਵਰੇਜ ਦਾ ਪਾਣੀ ਜਿਹੜਾ ਹੈ, ਸੀਵਰੇਜ ਦਾ ਬੈਕ ਮਾਰ ਰਿਹਾ, ਬਹੁਤ ਮਾੜਾ ਹਾਲ ਹੈ। ਸੋ ਫਿਰ ਇਹਨਾਂ ਨੇ ਕਿਹਾ ਕਿ ਰਾਜਾ ਵੜਿੰਗ ਰਾਜਨੀਤੀ ਕਰਦੇ ਹੈ। ਜੱਜ ਸਾਹਿਬ ਨੇ ਕਿਹਾ ਰਾਜਨੀਤੀ ਕਿਉਂ ਨਾ ਕਰਨ, ਤੁਸੀਂ ਉੱਥੇ ਸੀਵਰੇਜ ਸਿਸਟਮ ਠੀਕ ਹੈ। ਅੱਜ ਉੱਥੇ ਜੀ ਨਿਊਜ਼ ਦੀ ਟੀਮ ਵੀ ਗਈ ਸੀ। ਮੈਂ ਇਹ ਚਾਹੁੰਦਾ ਕਿ ਤੁਸੀਂ ਸਾਰੇ ਜਾ ਕੇ ਦਿਖਾਓ, ਇੱਕ ਇੱਕ ਘਰ ਨੂੰ ਪੁੱਛੋ, ਸ਼ਹਿਰ 'ਚ ਕਿਸੇ 'ਚ ਚਲੇ ਜਾਓ, ਬਹੁਤ ਜ਼ਿਆਦਾ ਮਾੜਾ ਹਾਲ ਜਿਹੜਾ ਸੀਵਰੇਜ ਸਿਸਟਮ ਦਾ ਹੈ। ਇਹ ਗੱਲਾਂ ਸਟੇਡੀਅਮ ਦੀਆਂ ਗੱਲਾਂ ਕਰਦੇ ਆ, ਸਾਨੂੰ ਤਾਂ ਸੀਵਰੇਜ ਦਾ ਪਾਣੀ ਤੋਂ ਹੀ ਬਚਾ ਦਿਓ, ਜਿਹੜਾ ਬੈਕ ਮਾਰੀ ਜਾਂਦਾ ਉੱਥੇ ਸਫਾਈ ਕਰ ਦਿਓ। ਮਾਨ ਸਾਹਿਬ,
ਅੰਮ੍ਰਿਤਸਰ ਦੇ ਵਿੱਚ ਰੈਜ਼ੀਡੈਂਟ ਡਾਕਟਰ ਦੇ ਨਾਲ ਛੇੜਛਾੜ ਹੋਈ ਹੈ ਕੱਲ ਰਾਤੀ ਔਰ ਪਰਚਾ ਦਿੱਤਾ ਪ੍ਰਿੰਸੀਪਲ, ਜਿਹੜੇ ਮੈਡੀਕਲ ਕਾਲਜ ਦੇ ਪ੍ਰਿੰਸੀਪਲ ਨੇ ਉਹਨਾਂ ਨੇ। ਕਿਵੇਂ ਦੇਖਦੇ ਹੋ ਇਸ ਨੂੰ ਕੋਲਕਾਤਾ ਤੋਂ ਬਾਅਦ ਜੋ ਪੰਜਾਬ ਦੇ ਹਾਲਾਤ?
ਦੇਖੋ ਜੀ, ਨਹੀਂ ਨਹੀਂ, ਦੇਖੋ, ਮੈਂ ਇਹੋ ਜਿਹੇ ਲੋਕ ਹੁੰਦੇ ਐ, ਮਾੜੇ ਅਨਸਰ ਹੁੰਦੇ। ਦੇਖੋ, ਹਰ ਗੱਲ ਮੈਂ ਇਹ ਨਹੀਂ ਚਾਹੁੰਦਾ ਵੀ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਹੈ, ਡੀਜੀ ਦੀ ਜ਼ਿੰਮੇਵਾਰੀ ਹੈ। ਕੋਈ ਬੰਦਾ ਹਰਕਤ ਕਰਦੇ, ਗਲਤ ਹਰਕਤ ਕਰਦੇ, ਉਹਦੇ 'ਚ ਕੋਈ ਸਰਕਾਰ ਦਾ ਤੇ ਡੀਜੀ ਦਾ ਵੀ ਨਹੀਂ ਕੋਈ ਕਸੂਰ ਹੁੰਦਾ। ਹਾਂ, ਸਰਕਾਰ ਨੂੰ ਮੌਕੇ ਤੇ ਕੋਗਨੀਜੈਂਸ ਲੈ ਕੇ ਬਣਦੀ ਕਾਰਵਾਈ ਕਰਕੇ ਨਿਚੋੜ ਦੇਣਾ ਚਾਹੀਦਾ ਇਹੋ ਜਿਹੇ ਲੋਕਾਂ ਨੂੰ ਜਿਹੜੇ ਧੀਆਂ ਭੈਣਾਂ ਨੂੰ ਇਸ ਤਰ੍ਹਾਂ ਦਾ ਵਤੀਰਾ ਕਰਦੇ ਹੈ, ਉਹਨਾਂ ਨੂੰ ਛੱਡਣਾ ਨਹੀਂ ਚਾਹੀਦਾ।